ਪੂਰੇ ਸੂਬੇ 'ਚ ਮੀਂਹ, ਤੇਜ਼ ਹਵਾਵਾਂ ਲਈ ਔਰੇਂਜ ਅਲਰਟ ਹੈ। ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ 4 ਜ਼ਿਲ੍ਹਿਆਂ 'ਚ ਯੈਲੋ ਅਲਰਟ ਵੀ ਹੈ। ਮੀਂਹ ਪੈ ਸਕਦਾ ਹੈ, ਤੇਜ਼ ਹਵਾਵਾਂ ਨੇ। ਹਾਲਾਂਕਿ ਇੱਥੇ ਤਾਪਮਾਨ 'ਚ ਮਾਮੂਲੀ।
ਇਸ ਵੇਲੇ 40ਵੀਂ ਵਰ੍ਹੇਗੰਢ ਜਾਰੀ ਹੈ, ਜਥੇਬੰਦੀਆਂ ਪਹੁੰਚਦੀਆਂ ਨੇ, ਜੈਕਾਰੇ ਲਾਏ ਜਾਂਦੇ ਆ। ਇੱਕ ਗੱਲ ਕਰੀਏ ਤਾਂ ਸਾਰਾ ਮਾਹੌਲ ਜਿਹੜਾ, ਕਿਉਂਕਿ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਸਾਰੇ ਇਨਸਾਫ ਮੰਗਦੇ ਨੇ। ਹੁਣ ਤੱਕ ਕਈ ਵਿਧਵਾ ਬੀਬੀਆਂ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ, ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਘਾਹ ਉਗਾਇਆ ਪਰ ਹੁਣ ਤੱਕ ਇਨਸਾਫ ਨਹੀਂ ਮਿਲਿਆ। ਇਹ ਕਿੱਥੇ ਹੈ ਭਾਰਤ ਦਾ ਕਾਨੂੰਨ?
ਵੇਖੋ, ਹਮੇਸ਼ਾ ਕਾਨੂੰਨ ਵੇਖੋ, ਜੇ ਅੰਮ੍ਰਿਤਪਾਲ ਜੀ ਆ, ਉਹਨਾਂ ਤੇ ਜੇਲ੍ਹ ਡਿਬਰੂਗੜ੍ਹ ਪੰਜਾਬ ਕੇਸ ਹੈ, ਕਿਹੜਾ ਉੱਤੇ ਪਰਚਾ ਕੋਈ ਹੈਗਾ? ਕੀ ਉਹਨੇ ਮਤਲਬ ਕੀਤਾ? ਜੇ ਉਹ ਆਪਣੀ ਆਵਾਜ਼ ਉਠਾਈ ਆ ਤੇ ਉਹ ਸਾਨੂੰ ਆਵਾਜ਼ ਉਠਾਉਣ ਦੀ ਵੀ ਹੱਕ ਨਹੀਂ ਸਾਨੂੰ। ਤੇ ਸਾਨੂੰ ਹਮੇਸ਼ਾ ਕਾਲੇ ਪਾਣੀਆਂ ਵਾਲੀ ਜੇਲ੍ਹ ਨਾਲ, ਫਿਰ ਸਾਨੂੰ ਹੋਰਨਾਂ ਥਾਵਾਂ ਤੇ ਦੱਖਣੀ ਅਫਰੀਕਾ ਦੀਆਂ ਜੇਲ੍ਹਾਂ 'ਚ ਸਾਨੂੰ ਭੇਜਿਆ ਜਾਂਦਾ ਸੀ ਅੰਗਰੇਜ਼ਾਂ ਵੇਲੇ, ਤੇ ਹੁਣ ਸਾਡੇ ਜਿਹੜੇ ਕਾਲੇ ਅੰਗਰੇਜ਼ ਆ, ਇਹ ਸਾਨੂੰ ਇਹਨਾਂ ਜੇਲ੍ਹਾਂ 'ਤੇ ਭੇਜਦੇ ਆ।
ਉਹ ਹੁਣ ਤੱਕ ਬਿਲਕੁਲ ਸ਼ੁਕਰੀਆ। ਸਿੱਖ ਕੌਮ ਦੇ ਜਿਹੜੇ ਬੰਦੀ ਸਿੰਘ ਨੇ, ਹੁਣ ਤੱਕ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਜੇਲ੍ਹਾਂ ਵਿੱਚ ਨਹੀਂ ਅਰਦਾਸ ਮੁਕੰਮਲ ਹੋਈ ਹੈ। ਤਾਂ ਹੁਣ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇਸ਼ ਦੇ ਔਰ ਸੰਗਤਾਂ ਨੂੰ ਸੰਬੋਧਿਤ ਕਰਦੇ ਪਏ ਨੇ। ਜੈਕਾਰੇ ਲੱਗਣੇ ਸ਼ੁਰੂ ਹੋ ਚੁੱਕੇ ਆ ਗੁਰੂ ਸਾਹਿਬ ਦੀ ਹਦੂਦ ਦੇ ਅੰਦਰ, ਅਕਾਲ ਤਖਤ ਸਾਹਿਬ ਦੀ ਹਦੂਦ ਦੇ ਅੰਦਰ ਜੋ ਸੰਗਤਾਂ ਪਹੁੰਚੀਆਂ ਨੇ ਜੈਕਾਰਿਆਂ ਦੇ ਨਾਲ, ਜੋ ਆਪਣੇ ਉਸ ਸਮੇਂ ਨੂੰ ਯਾਦ ਕਰਕੇ ਚੜ੍ਹਦੀ ਕਲਾ ਦਾ ਪ੍ਰਤੀਕ ਵੀ ਦੱਸਦੀਆਂ ਨੇ। ਪਰ ਇਹ ਇਨਸਾਫ ਦੀ ਮੰਗ ਹੁੰਦੀ ਹੈ ਕਿ ਅਸੀਂ ਕਦੇ ਭੁੱਲ ਨਹੀਂ ਸਕਦੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਯਕੀਨਨ ਅਸੀਂ ਸਮਝ ਸਕਦੇ ਹਾਂ ਹਰਮੀਤ ਕਿ ਇੱਥੇ ਸਿੱਖ ਸੰਗਤ ਦੇ ਲਈ ਇੱਕ ਵੱਡਾ ਘਾਟਾ ਵੀ ਉਸ ਮੌਕੇ, ਔਰ ਜਿਨ੍ਹਾਂ ਦੇ ਆਪਣੇ ਗਏ ਨੇ, ਜਿਨ੍ਹਾਂ ਨੇ ਆਪਣੇ ਗਵਾਏ ਨੇ, ਉਹਨਾਂ ਲਈ ਵੱਡਾ ਘਾਟਾ ਜੋ ਕਿ ਕਦੇ ਪੂਰਾ ਨਹੀਂ ਹੋ ਸਕਦਾ। ਔਰ ਬਾਰ-ਬਾਰ ਜਦੋਂ ਵੀ 6 ਜੂਨ ਦੀ ਤਰੀਕ ਆਉਂਦੀ ਹੈ ਤਾਂ ਉਹ ਜ਼ਖਮ ਜਿਹੜੇ ਹਾਲੇ ਵੀ ਅੱਲੇ ਨੇ, ਅਸੀਂ ਕਹਿ ਸਕਦੇ ਹਾਂ ਕਿ ਉਹ ਯਕੀਨਨ ਹਰੇ ਹੋ ਜਾਂਦੇ ਨੇ। ਬੇਹੱਦ ਸ਼ੁਕਰੀਆ ਹਰਮੀਤ ਤਮਾਮ ਤਸਵੀਰਾਂ ਲਈ, ਜਾਣਕਾਰੀ ਲਈ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੱਧੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਥੋੜੀ ਹੀ ਦੇਰ ਦੇ ਵਿੱਚ ਜਿਹੜੇ ਨੇ ਸਿੰਘ ਸਾਹਿਬ ਹੋਰੀ, ਉਹਨਾਂ ਵੱਲੋਂ ਸੰਬੋਧਨ ਕੀਤਾ ਜਾਣਾ ਹੈ। ਸੋ ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖ ਪਾ ਰਹੇ ਹਾਂ ਕਿ ਸਿੱਖ ਸੰਗਤ ਅੱਜ ਸਜਦਾ ਕਰ ਰਹੀ ਹੈ, ਅਕੀਦਾ ਭੇਂਟ ਕੀਤਾ ਜਾ ਰਿਹਾ, ਸ਼ਰਧਾ ਭਾਵ ਉਹਨਾਂ ਸਿੰਘਾਂ ਸਿੰਘਣੀਆਂ ਨੂੰ ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ, ਜਿਹੜੇ ਸ਼ਹੀਦ ਹੋਏ ਉਸ ਮੌਕੇ ਆਪਰੇਸ਼ਨ ਬਲੂ ਸਟਾਰ ਮੌਕੇ। ਸਾਕਾ ਨੀਲਾ ਤਾਰਾ ਦੀ ਹੁਣ 40ਵੀਂ ਬਰਸੀ ਜਿਹੜੀ ਹੈ।
ਇਸ ਵੇਲੇ 40ਵੀਂ ਵਰ੍ਹੇਗੰਢ ਜਾਰੀ ਹੈ, ਜਥੇਬੰਦੀਆਂ ਪਹੁੰਚ।